ਤੇ ਪਰਿਵਾਰ ਨੂੰ ਬਾਣੇ ਦੇ ਵਿੱਚ ਰੱਖੇ ਤੇ ਇੱਥੇ ਪੰਥਕ ਜਥੇਬੰਦੀਆਂ ਕਿਸਾਨ ਜਥੇਬੰਦੀਆਂ ਸਮਾਜਿਕ ਜਥੇਬੰਦੀਆਂ 71 ਹੋਈਆਂ ਨੇ ਜਿਹੜਾ ਇੱਕ ਸੰਘਰਸ਼ ਦਾ ਵਿਗਲਬਾਜਿਆ ਪੰਜਾਬ ਬਚਾਓ ਪ੍ਰਵਾਸੀਤ ਭਜਾਓ ਉਸ ਦੇ ਤਹਿਤ ਹੁਣ ਸਾਰੀਆਂ ਜਥੇਬੰਦੀਆਂ ਵੱਲੋਂ ਡੀਸੀ ਸਾਹਿਬ ਨੂੰ ਇੱਕ ਮੰਗ ਦਾ ਪੱਤਰ ਦਿੱਤਾ ਜਾਊਗਾ ਜਿਹਦੇ ਵਿੱਚ ਇਹ ਲਿਖਿਆ ਗਿਆ ਕਿ ਹਰੇਕ ਸੂਬੇ ਨੂੰ ਇਹ ਹੱਕ ਆ ਵੀ ਕੋਈ ਇੱਕ ਕਾਨੂੰਨ ਬਣਾਉਣਾ ਚਾਹੀਦਾ ਪਹਿਲਾਂ ਬਣਾਏ ਹੋਏ ਨੇ ਕਾਨੂੰਨ ਦੂਸਰੇ ਸੂਬਿਆਂ ਦੇ ਵਿੱਚ ਵੀ ਜਿਹੜਾ ਬਾਹਰਲਾ ਬੰਦਾ ਕੋਈ ਇੱਥੇ ਜ਼ਮੀਨ ਨਾ ਖਰੀਦ ਸਕੇ ਇੱਥੇ ਉਹਦਾ ਆਧਾਰ ਕਾਰਡ ਰਾਸ਼ਨ ਕਾੜਨਾ ਬਣ ਸਕੇ ਅਸੀਂ ਉਹੀ ਕਾਨੂੰਨ ਬਣਾਉਣਾ ਚਾਹੁੰਦੇ ਆ ਵੀ ਉਹ ਕਾਨੂੰਨ ਬਣੇ ਅਸੀਂ ਕਿਸੇ ਨੂੰ ਮਾਰਨਾ ਨਹੀਂ ਚਾਹੁੰਦੇ ਅਸੀਂ ਕਾਨੂੰਨ ਦੀ ਗੱਲ ਕਰਦੇ ਆ ਕਾਨੂੰਨ ਦੇ ਤਹਿਤ ਇੱਕ ਮੰਗ ਪੱਤਰ ਮੁੱਖ ਮੰਤਰੀ ਸਾਹਿਬ ਤੇ ਹੋਰ ਜਿਹੜੇ ਨੇ ਸਰਕਾਰੀ ਗਵਰਨਰ ਸਾਹਿਬ ਉਹਨਾਂ ਦੇ ਨਾਮ ਤੇ ਲਿਖਿਆ ਗਿਆ ਮੰਗ ਪੱਤਰ ਹੁਣ ਡੀਸੀ ਦਫ਼ਤਰ ਦੇਵਤੇ ਜਾ ਕੇ ਇੱਕ ਕਾਫਲੇ ਦੇ ਰੂਪ ਵਿੱਚ ਜਿਹੜੀਆਂ ਸਿੱਖ ਸੰਗਤਾਂ ਸਾਰੀਆਂ ਜਾਣਗੀਆਂ ਅੱਗੇ-ਅੱਗੇ ਸੰਗਤਾਂ ਨੇ ਜਾਣਾ ਪਿੱਛੇ-ਪਿੱਛੇ ਸੰਗਤ ਸਾਰਿਆਂ ਨੇ ਆਉਣਾ ਜਿਹੜੇ ਪੰਥਕ ਜਿਹਾ ਤੇ ਬੰਦੇ ਨੁਮਾਇੰਦੇ ਨੇ ਉਹ ਵੀ ਪਹੁੰਚ ਰਹੇ ਨੇ ਜਿਸ ਦੇ ਵਿੱਚ ਅ ਲਖਾ ਸਦਾਣਾ ਵੀਰ ਜੀ ਅਮਤੋਜ ਮਾਨ ਜੀ ਸਾਡੇ ਸਤ ਗੁਰਜਾਰ ਜੋਗ ਪਰਮਜੀਤ ਸਿੰਘ ਮੰਡਤਲ ਖਾਲਸਾ ਵੱਲੋਂ ਅ ਹੋਰ ਵੀ ਜਿੰਨੇ ਵੀ ਇੱਥੇ ਆਏ ਹੋਏ ਨੇ ਸਾਡੇ ਸਿੰਘ ਜਥੇਬੰਦੀਆਂ ਜਥੇਦਾਰ ਬਾਬਾ ਗੁਰਦੇਵ ਸਿੰਘ ਜੀ ਤਰਨਾ ਦਲ ਵਾਲੇ ਬਜਵਾੜੇ ਵਾਲੇ ਉਹ ਵੀ ਪਹੁੰਚੇ ਹੋਏ ਨੇ ਹੋਰ ਬਹੁਤ ਸਾਰੇ ਭਾਈ ਬਡਾਲਾ ਸਾਹਿਬ ਜੀ ਉਹ ਵੀ ਆਏ ਹੋਏ ਨੇ ਹੋਰ ਬਹੁਤ ਸਾਰੀਆਂ ਜਥੇਬੰਦੀਆਂ ਦੇ ਕਿਸਾਨ ਆਗੂ ਮਨਜੀਤ ਰਾਏ ਜੀ ਬਹੁਤ ਸਾਰੀਆਂ ਜਥੇਬੰਦੀਆਂ ਦੇ ਸਾਰਿਆਂ ਦਾ ਸਿੱਖ ਧੰਨਵਾਦ ਕਰਦਾ ਸਾਰਿਆਂ ਨੂੰ ਜੀਓ ਆਇਓ ਕਹਿੰਦੇ ਆ ਜਿੱਥੇ ਪਰਵਾਸੀਆਂ ਦਾ ਬਹੁਤ ਜ਼ਿਆਦਾ ਪੰਜਾਬੀਆਂ ਵੱਲੋਂ ਵਿਰੋਧ ਕੀਤਾ ਜਾ ਰਿਹਾ ਪਰ ਕੁਝ ਪੰਜਾਬੀ ਜਿਵੇਂ ਕਿਸਾਨ ਆਗੂ ਆਪਾ ਜਗਿੰਦਰ ਸਿੰਘ ਗੁਰਾਹ ਦੀ ਗੱਲ ਕਰ ਲਈਏ ਰਾਜੇਵਾਲ ਦੀ ਗੱਲ ਕਰ ਲਈਏ ਔਰ ਬਹੁਤ ਸਾਰੇ ਦਰ ਕਿਸਾਨਾਂ ਕੋ ਜਿਹੜੇ ਪੰਜਾਬ ਪੰਜਾਬੀਆਂ ਦਾ ਵਿਰੋਧ ਕਰ ਰਹੇ ਜੀ ਕਹਿੰਦੇ ਇਹਨਾਂ ਤੋਂ ਬਿਨਾ ਖੇਤੀ ਸੰਭਵ ਨਹੀਂ ਉਹਨਾਂ ਨੇ ਕਦੇ ਪੰਜਾਬ ਦੇ ਹੱਕ ਦੀ ਗੱਲ ਕੀਤੀ ਆ ਕਾਮਰੇਡੀ ਲਾਣਾ ਉਹਨਾਂ ਕਾਮਰੇਡਾਂ ਨੇ ਕੱਲ ਹੀ ਕੰਮ ਉਹੀ ਕਰਨੀਆਂ ਗੱਲ ਜਿਹੜਾ ਸਾਡਾ ਹੱਕ ਵਧਣਾ ਸੀ ਹੱਕ ਲੈਣੇ ਨੇ ਅਸੀਂ ਕਿਸਦਾ ਵਿਰੋਧ ਨਹੀਂ ਕਰਦੇ ਉਹਨਾਂ ਨੂੰ ਪੰਜਾਬ ਦੇ ਹੱਕਾਂ ਵਾਸਤੇ ਖੜਨਾ ਚਾਹੀਦਾ ਇਸੇ ਤਹਿਤ ਇਸ ਮਹਿੰਮ ਤਹਿਤ ਇਹ ਜਿਹੜਾ ਸੰਘਰਸ਼ ਚੱਲਿਆ ਪਤਾ ਲੱਗ ਜੂ ਪੰਜਾਬ ਦਾ ਰਾਖਾ ਕੌਣ ਆ ਤੇ ਪੰਜਾਬ ਦਾ ਬਰੋਧਿਕ ਕੌਣ ਆ ਤੁਹਾਡੇ ਸਾਹਮਣੇ ਦਿਨਾਂ ਦੇ ਵਿੱਚ ਆ ਜਾਣੇ ਸਾਰੇ ਸਾਡੇ ਸਾਡੇ ਕਰ ਰਿਹਾ ਕੀ ਜਲਦੋ ਜਲ ਜਿਹੜੀ ਹੈ ਇਨਸਾਫ ਮਿਲੇ ਪੜਤ ਕਰ ਪੁਲਿਸ ਵੱਲੋਂ ਚਲਾਨ ਨਹੀਂ ਪਾ ਸਾਡਾ ਕੋਈ ਪੰਜਾਬੀ ਬਾਰੇ ਆ ਕਿ ਗਲਤ ਕੰਮ ਤਾਂ ਨਹੀਂ ਕਰਦਾ 35 35 40 40 ਲੱਖ ਲਾ ਕੇ ਸਾਡੇ ਨੌਜਵਾਨ ਗਏ ਹੋਏ ਨੇ ਉੱਥੇ ਦੇ ਕਾਨੂੰਨ ਬਣੇ ਹੋਏ ਨੇ ਸਖਤ ਜੇ ਟਰੰਪ ਆਪਦੇ ਪੰਜਾਬੀ ਨੂੰ ਬਾਹਰ ਕੱਢ ਸਕਦਾ ਕੀ ਅਸੀਂ ਨਹੀਂ ਕੱਢ ਸਕਦੇ ਅਸੀਂ ਵੀ ਕਰ ਸਕਦੇ ਆ ਸਾਡਾ ਪੰਜਾਬ ਆ ਸਾਡੀ ਧਰਤੀ ਆ ਸਾਰਾ ਕੁਝ ਕਰ ਸਕਦੇ ਆ ਅਸੀਂ ਮਤੇ ਪਾਓ ਸਾਡੇ ਇਥੇ ਕਾਨੂੰਨ ਬਣੇ ਕੋਈ ਗਲਤ ਬਣਨੀ ਚਾਹੀਦੀ ਆ ਨਾ ਕਿਹੜਾ ਜਿਹੜਾ ਮੂੰਹ ਚਾਕੇ ਆ ਜਾਂਦਾ ਉਹ ਪੰਜਾਬ ਦੇ ਵਸਆਂ ਤੇ ਪਰਦਾਨ ਦਾ ਕਰਨਾ ਸਾਡੇ ਪੰਜਾਬ ਨੂੰ ਲਾਂਬੂ ਦੇ ਵਿੱਚ ਆਪਣੇ ਅੱਗ ਲਾ ਦਿੰਦਾ ਇਸ ਕਰਕੇ ਪੰਜਾਬ ਸਾਡਾ ਗੁਰਾਂ ਦੇ ਨਾਂ ਤੇ ਵਸਦਾ ਅਸੀਂ ਇੱਥੇ ਕਿਸੇ ਨੂੰ ਲਾਂਬੂ ਨਹੀਂ ਲਾਉ ਦੇਣਾ ਬਾਬਾ ਜੀ ਹੁਣ ਤੱਕ ਚਲਾਨ ਨਹੀਂ ਪੇਚ ਕੀਤਾ ਗਿਆ ਪੁਲਿਸ ਵੱਲੋਂ ਜੱਟ ਕੀ ਇਨਸਾਫ ਤੇ ਕੋਈ ਗੱਲ ਨਹੀਂ ਆ ਸਾਰੀਆਂ ਜੱਥੇਬੰਦੀਆਂ ਇਸੇ ਵਾਸਤੇ ਇਕੱਤਰ ਹੋਈਆਂ ਨੇ ਸਾਰਾ ਕੁਝ ਹੋਊਗਾ ਬਾਬਾ ਜੀ ਦੱਸੋ ਇਸਨੇ ਫਾਸਟ ਟਰੈਕ ਤੇ ਲਾਉਣੇ ਕਿ ਨਹੀਂ ਅਸੀਂ ਮੰਨ ਕਰਦੇ ਹਾਂ ਜੇ ਨਹੀਂ ਫਾਸਟ ਟਰੈਕ ਚਾਹੋਗੇ ਜੇ ਕਾਨੂੰਨ ਉਹਨੂੰ ਸਜ਼ਾ ਨਹੀਂ ਦਿੰਦਾ ਖਾਲਸਾ ਫਿਰ ਆਪਣੀਆਂ ਪਰੰਪਰਾਵਾਂ ਅਨੁਸਾਰ ਜਿਹੜੀਆਂ ਰਵਾਇਤਾਂ ਸਾਡੀਆਂ ਉਹ